हुँ? श्री संत बलबीर सिंह पंजाबी में बोलेंगे आप और चेयरमैन साहब बहुत-बहुत आपका धन्यवाद और सारे मेंबर्स साहिबान को प्यार भरी सत श्री अकाल इस सदन के माध्यम राहे मैं दसना चाहना हा के भारत विच वे इस वेले कैंसर दा तेजी नाल फैल रहा है भारतीय मेडिकल खोज परिषद दे ਅਦੇ ਨੈਸ਼ਨਲ ਕੈਂਸਰ ਰਜਿਸਟਰੀ ਪ੍ਰੋਗਰਾਮ ਦੀ ਰਿਪੋਰਟ ਅਨੁਸਾਰ ਸਾਲ 2022 ਵਿੱਚ 1.4 ਮਿਲੀਅਨ ਤੋਂ ਵੱਧ ਨਵੇਂ ਕੇਸਾਂ ਦਾ ਅਨੁਮਾਨ ਲਗਾਇਆ ਗਿਆ ਸੀ ਮੀਡੀਆ ਰਿਪੋਰਟਾਂ ਅਨੁਸਾਰ ਦੇਸ਼ ਵਿੱਚ ਰੋਜ਼ਾਨਾ 4109 ਲੋਕ ਕੈਂਸਰ ਦੀ ਲਪੇਟ ਵਿੱਚ ਆ ਰਹੇ ਹਨ ਇਹ ਅੰਕੜਾ ਖਤਰਨਾਕ ਰੁਝਾਨ ਵੱਲ ਇਸ਼ਾਰਾ ਕਰਦਾ ਹੈ ਕਿਉਂਕਿ ਕੈਂਸਰ ਦੀ ਮਾਰ ਹੇਠ ਆਉਣ ਵਾਲੇ ਮਰੀਜ਼ਾਂ ਦੀ ਗਿਣਤੀ ਹਰ ਸਾਲ ਤੇਜ਼ੀ ਨਾਲ ਵੱਧ ਰਹੀ ਹੈ ਪੰਜਾਬ ਜਿਸ ਨੂੰ ਦੇਸ਼ ਦੀ ਖੜਕ ਭੂਜਾ ਵੀ ਕਿਹਾ ਜਾਂਦਾ ਹੈ ਪੰਜਾਬ ਦੇ ਜਵਾਨ ਤੇ ਕਿਸਾਨ ਦੇਸ਼ ਦੀ ਰਾਖੀ ਅਤੇ ਵਿਕਾਸ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਹਨ ਇਸ ਸਿਹਤਮੰਦ ਸੂਬੇ ਵਿੱਚ ਸੂਬੇ ਪੰਜਾਬ ਵਿੱਚ ਵੀ ਹੁਣ ਕੈਂਸਰ ਨਾਲ ਮਰ ਕੈਂਸਰ ਦੀ ਮਾਰ ਹੇਠ ਆਉਣ ਵਾਲਿਆਂ ਦਾ ਅੰਕੜਾ ਰਜਾਨਾ 100 ਪਰ 5 ਵਿਅਕਤੀ ਟਿਕਰ ਪਹੁੰਚ ਪਹੁੰਚਿਆ ਹੈ ਜੋ ਕਿ ਵੱਡੇ ਫਿਕਰ ਵਾਲੀ ਗੱਲ ਹੈ ਚੇਅਰਮੈਨ ਸਾਹਿਬ ਕੈਂਸਰ ਹੁਣ ਛੋਟੀ ਉਮਰ ਦੇ ਬੱਚਿਆਂ ਪਸ਼ੂ ਤੇ ਪੰਛੀਆਂ ਦੀ ਜ਼ਿੰਦਗੀ ਨੂੰ ਵੀ ਲਪੇਟ ਵਿੱਚ ਲੈਣ ਲੱਗ ਗਿਆ ਹੈ ਸਰਕਾਰ ਵੱਲੋਂ ਕੈਂਸਰ ਦੀ ਰੋਕத் ਥਾਮ ਲਈ ਆਰਥਿਕ ਸਹਾਇਤਾ ਤਾਂ ਦਿੱਤੀ ਜਾ ਰਹੀ ਹੈ ਪਰ ਉਹ ਨਾ ਕਾਫੀ ਹੈ ਕਿਉਂਕਿ ਇਸ ਦਾ ਇਲਾਜ ਬਹੁਤ ਮਹਿੰਗਾ ਹੈ ਕਬ ਚੇਅਰਮੈਨ ਸਾਹਿਬ ਇਲਾਜ ਨਾ ਮਿਲਣ ਕਾਰਨ ਜਾਂ ਪੈਸੇ ਨਾ ਹੋਣ ਕਾਰਨ ਕਿਸੇ ਮਰੀਜ਼ ਦੀ ਮੌਤ ਹੋ ਜਾਣਾ ਸਿਹਤ ਸਹੂਲਤਾਂ ਤੇ ਸਵਾਲ ਖੜਾ ਕਰਦਾ ਹੈ ਜੇ ਮਨ ਸਾਹਿਬ ਸਾਲ 2121 ਵਿੱਚ ਕਰੀਬ 7 ਲੱਖ 90 ਹਜ਼ਾਰ ਅਤੇ ਸਾਲ 2022 ਵਿੱਚ ਕਰੀਬ 9 ਲੱਖ ਲੋਕਾਂ ਦੀ ਮੌਤ ਦਾ ਕਾਰਨ ਕੈਂਸਰ ਦੱਸਿਆ ਗਿਆ ਹੈ ਸਾਡੀ ਕੇਂਦਰ ਸਰਕਾਰ ਤੋਂ ਉਪਰ ਜੋਰ ਮੰਗ ਹੈ ਕਿ ਕੈਂਸਰ ਪੀੜਤ ਲੋਕਾਂ ਦਾ ਮੁਕੰਮਲ ਇਲਾਜ ਮੁਫਤ ਵਿੱਚ ਕੀਤਾ ਜਾਵੇ ਤਾਂ ਜੋ ਦੇਸ਼ ਦੇ ਮਿਹਨਤਕਸ਼ ਲੋਕਾਂ ਨੂੰ ਮੌਤ ਦੇ ਮੂੰਹ ਤੋਂ ਜਾਣ ਤੋਂ ਬਚਾਇਆ ਜਾ ਸਕੇ ਧੰਨਵਾਦ ਧੰਨਵਾਦ ਬਿਰਾਜ